ਚੀਫ ਸੈਕਟਰੀ ਰਾਜਸਥਾਨ ਪੰਜਾਬ ਦੇ ਚੀਫ ਸੈਕਟਰੀ ਨੂੰ ਚਿੱਠੀ ਲਿਖਦਾ, ਰਾਜਸਥਾਨ ਨਹਿਰਾਂ ਦੇ ਵਿੱਚ ਤੁਹਾਡੀਆਂ ਸਿੱਖ ਮੁੰਡਿਆਂ ਦੀਆਂ ਲਾਸ਼ਾਂ ਰੁੜ੍ਹ ਕੇ ਆਉਂਦੀਆਂ।
ਲਾਸ਼ਾਂ ਆਉਂਦੀਆਂ। ਰੁੜ੍ਹ ਕੇ ਆਉਂਦੀਆਂ।
400 ਤੋਂ ਉੱਪਰ ਲਾਸ਼ਾਂ ਰੁੜ੍ਹ ਕੇ ਗਈਆਂ ਉੱਥੇ। ਉਹ ਕਿਹੜੇ ਬੰਦੇ ਸੀ? ਖਾੜਕੂ ਸੀ? ਉਸ ਤੋਂ ਬਾਅਦ 1988 ਦੇ ਵਿੱਚ ਜਿਹੜੇ ਭਾਖੜਾ ਦੇ ਵਿੱਚ ਪਾਣੀ ਛੱਡ ਕੇ ਹੜ੍ਹ ਲਿਆਂਦੇ ਗਏ, ਉਹ ਆਪਰੇਸ਼ਨ ਸ਼ਾਂਤੀ ਦਾ ਹਿੱਸਾ ਸੀ ਉਹ ਹੜ੍ਹ। ਕਿਉਂਕਿ ਜਿੱਥੇ ਜਿੱਥੇ ਇਹਨਾਂ ਨੇ ਕੋਈ ਕਾਰਵਾਈਆਂ ਕੀਤੀਆਂ ਸੀ ਪੁਲਿਸ ਨੇ ਆਪਣੀਆਂ, ਉਹਨਾਂ ਜਗ੍ਹਾ ਤੋਂ ਉਹਨਾਂ ਬੰਬੀਆਂ ਦੇ, ਕੋਠਿਆਂ ਦੇ, ਚੁਬੱਚਿਆਂ ਦੇ, ਸਾਰੇ ਮੋਰਚਿਆਂ ਦੇ ਸਬੂਤ ਮਿਟਾਉਣ ਲਈ ਉਹ ਪਾਣੀ ਛੱਡਿਆ। ਉਸ ਟਾਈਮ ਤੇ ਕੀ ਹੋਇਆ? ਪਾਕਿਸਤਾਨ ਬੋਲਿਆ ਨਹੀਂ। ਇਹ ਮੈਂ ਕਿਸੇ ਚੈਨਲ ਤੋਂ ਸੁਣੀ ਆ, 3287 ਲਾਸ਼ਾਂ ਪਾਕਿਸਤਾਨ ਗਈਆਂ, ਪਾਕਿਸਤਾਨ ਵਾਲਿਆਂ ਨੇ ਸੰਸਕਾਰ ਕੀਤੇ। ਉਹ ਬੰਦਾ ਇਕਤਦਾਰ ਚੀਮਾ ਵਾ, ਉਹ ਇੰਟਰਵਿਊ 'ਚ ਕਹਿ ਰਿਹਾ, ਕਹਿੰਦਾ ਮੇਰਾ ਫਾਦਰ ਬਹੁਤ ਵੱਡਾ ਸਮਾਜ ਸੇਵੀ ਸੀ, ਮੇਰਾ ਫਾਦਰ ਜਾ ਕੇ ਉਹਨਾਂ ਦਾ ਸੰਸਕਾਰ ਕਰਦਾ ਸੀ। ਔਰ ਇਹ ਜਿਹੜੀਆਂ ਲਾਸ਼ਾਂ ਸੀ, ਜਿਹੜੇ 12-12, 14-14 ਸਾਲ ਦੇ ਮੁੰਡੇ, 20-20 ਸਾਲ ਦੇ ਮੁੰਡੇ, 22-22 ਸਾਲ ਦੇ ਮੁੰਡੇ ਸਕੂਲਾਂ ਕਾਲਜਾਂ 'ਚ ਪੜ੍ਹਦੇ, ਉਹ ਕਿਹਨੇ ਮਾਰੇ?